ਸਾਨੂੰ ਕੋਈ ਮਾੜੀ ਗੱਲ ਕਹਿ ਦੇ ਨਾ, ਸਾਨੂੰ 96 ਦੀ ਗੱਲ ਵੀ 25 ਤੱਕ ਚੇਤੇ ਰਹਿੰਦੀ ਆ। ਪਰ ਮਾੜੀਆਂ ਗੱਲਾਂ ਅਸੀਂ ਨਾਲ ਲਈ ਤੁਰਦੇ ਹਾਂ ਤੇ ਚੰਗੀਆਂ ਗੱਲਾਂ ਅਸੀਂ ਜ਼ਿੰਦਗੀ ਵਿੱਚ ਵਿਸਾਰ ਦਿੰਦੇ। ਜ਼ਿੰਦਗੀ 'ਚ ਹਮੇਸ਼ਾ ਹੀ ਕਿਸੇ ਦਾ ਚੰਗਾ ਪੱਖ ਚੇਤੇ ਰੱਖੋ, ਮਾੜੇ ਨੂੰ ਮਨਫੀ ਕਰ ਦਿਓ, ਛੱਡ ਦਿਓ, ਕੋਈ ਗੱਲ ਨਹੀਂ। ਫਿਰ ਕੀ ਹੋਇਆ, ਚੰਗੀ ਗੱਲ ਜ਼ਿੰਦਗੀ 'ਚ ਰੱਖੋ। ਤੋ ਸਾਹਿਬ ਜੀ ਇੱਥੇ ਕਿੱਡੇ, ਮੈਂ ਇੰਨੀ ਵਡੇਰੀ ਉਮਰ ਦੇ ਵਿੱਚ ਵੀ ਮਹਾਰਾਜ ਨੇ ਐਡਾ ਵੱਡਾ ਗਿਆਨ ਦਿੱਤਾ। ਤੋ ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਗੁਰ ਜੈਸਾ ਨਾਹੀ ਕੋ ਦੇਵ, ਗੁਰੂ ਵਰਗਾ ਕੋਈ ਦੇਵ ਨਹੀਂ, ਗੁਰੂ ਦਾ ਕੋਈ ਮੁਕਾਬਲਾ ਨਹੀਂ। ਦੇਵ ਦਾ ਅਰਥ ਹੈ ਕੋਈ ਦੇਵੀ, ਕੋਈ ਦੇਵਤਾ, ਕੋਈ ਮਨੁੱਖ, ਕੋਈ ਵੀ ਗੁਰੂ ਦਾ ਮੁਕਾਬਲਾ ਨਹੀਂ ਕਰ ਸਕਦਾ। ਤੇ ਹੁਣ ਆਪਾਂ ਜਿੰਨੇ ਵੀ ਭੈਣ ਭਰਾ ਬਜ਼ੁਰਗ ਬੈਠੇ ਹੋ, ਮਾਰਿਓ, ਅੱਜ ਅਸੀਂ ਗੁਰੂ ਦੇ ਬਰਾਬਰ ਕਿੰਨਾ ਕੁਝ ਖੜਾ ਕਰ ਲਿਆ। ਜਿਹੜਾ ਸਿਰ ਗੁਰੂ ਅੱਗੇ ਝੁਕਣਾ ਚਾਹੀਦਾ, ਉਹ ਸਿਰ ਅੱਜ ਸਾਡਾ ਕਿੰਨਿਆਂ ਥਾਵਾਂ ਤੇ ਝੁਕ ਰਿਹਾ। ਕਿੰਨੇ ਲੋਕ ਨੇ ਕਿੱਥੇ ਕਿੱਥੇ ਜਾ ਕੇ, ਜਿੱਥੇ ਗਏ ਵੀ ਨਹੀਂ ਹੁੰਦੇ, ਉਸ ਜਗ੍ਹਾ ਦੀ ਆਸਥਾ ਆਪਣੇ ਅੰਦਰ ਬਣਾ ਕੇ ਬੈਠੇ ਹੁੰਦੇ ਨੇ। ਇਹੋ ਜੰਗ ਗੁਰੂ ਸਾਹਿਬ ਨੇ ਲੜੀ ਸੀ, ਇਹੋ ਸਿਧਾਂਤ ਗੁਰੂ ਸਾਹਿਬ ਨੇ ਦਿੱਤਾ ਸੀ ਸਾਨੂੰ ਵੀ ਆਹ ਜ਼ਿੰਦਗੀ ਨੂੰ ਜਿਊਣਾ ਹੈ। ਏਡੇ ਏਡੇ ਪਿਆਰੇ ਸ਼ਬਦ ਰਚੇ ਮਹਾਰਾਜ ਨੇ, ਸਿਧਾਂਤ ਦਿੱਤਾ, ਦੋਵਾਂ ਦੀ ਇਹ ਕਲੀਅਰ ਵਿਆਖਿਆ, ਵਰਤ ਨਾ ਰਹੋ ਨਾ ਮੈਂ ਰਮਦਾਨਾ। ਅਸੀਂ ਵਰਤ ਨਹੀਂ ਰੱਖਦੇ। ਤੁਸੀਂ ਉੱਦਾਂ ਬੰਦਾ 15 ਘੰਟੇ, 20 ਘੰਟੇ, 16 ਘੰਟੇ ਨਾ ਖਾਵੇ, ਤੁਹਾਡੀ ਬਾਡੀ ਦਾ ਫਾਇਦਾ ਹੋਏਗਾ। ਇਹ ਅੱਜ ਕੱਲ੍ਹ ਡਾਕਟਰ ਵੀ ਕਹਿੰਦੇ ਨੇ ਤੁਸੀਂ ਥੋੜ੍ਹੀ ਫਾਸਟਿੰਗ ਕਰੋਗੇ ਤੁਹਾਡੀ ਹੈਲਥ ਵਧੀਆ ਰਹੇਗੀ। ਪਰ ਵਰਤ ਕੋਈ ਰੱਖੇ ਤੇ ਫਾਇਦਾ ਦੂਜੇ ਨੂੰ ਹੋਵੇ, ਇਹਨੂੰ ਨਾ ਗੁਰਮਤਿ ਮੰਨਦੀ ਹੈ ਨਾ ਇਹਨੂੰ ਮੈਡੀਕਲ ਲਾਈਨ ਮੰਨਦੀ ਹੈ। ਮੰਨਦਾ ਜੀ ਕੋਈ? ਪਰ ਧਰਮ ਦੇ ਨਾਂ ਤੇ ਐਸਾ ਕੀਤਾ ਗਿਆ, ਭੁੱਖੀ ਰਵੇ ਬੀਬੀ ਤੇ ਲੰਬੀ ਉਮਰ। ਉੱਚੀ ਬੋਲਿਓ ਜੀ। ਕਈ ਸਾਡੀਆਂ ਹਿੰਦੂ ਭੈਣਾਂ ਰੱਖਦੀਆਂ ਨੇ ਵਰਤ, ਤੇ ਕਈ ਉਹਨਾਂ ਵੱਲ ਵੇਖ ਕੇ ਸਾਡੀਆਂ ਸਿੱਖ ਬੀਬੀਆਂ ਵੀ ਰੱਖਣ ਲੱਗ ਪਈਆਂ, ਹੌਲੀ ਹੌਲੀ ਵਰਤ ਰੱਖਣ ਲੱਗ ਪਈਆਂ। ਅੱਛਾ, ਜੇ ਤੇ ਬੀਬੀ ਵਰਤ ਭੁੱਖੀ ਰਹੇਗੀ ਤੇ ਬੀਬੀ ਦਾ ਫਾਇਦਾ ਹੋਊਗਾ, 1 ਘੰਟਾ, 2 ਘੰਟੇ, 10 ਘੰਟੇ, 20 ਘੰਟੇ ਨਹੀਂ ਖਾਧਾ। ਪਰ ਕਮਾਲ ਦੀ ਗੱਲ ਤੁਸੀਂ ਵੇਖੋ, ਵਰਤ ਰੱਖਿਆ ਬੀਬੀ ਨੇ ਤੇ ਲੰਬੀ ਉਮਰ ਕਿਹਦੀ ਹੋਣੀ ਹੈ ਜੀ? ਬੰਦੇ ਦੀ। ਅੱਛਾ, ਜਿਹਦੀ ਲੰਬੀ ਉਮਰ ਵਾਸਤੇ ਵਰਤ ਰੱਖਿਆ ਨਾ, ਉਹ ਨਸ਼ੇ 'ਚ ਟੁੱਲ ਹੋਇਆ ਵਾ। ਉਹਨੂੰ ਆਂਹਦੀ ਆ ਤੇਰਾ ਮੈਂ ਛਾਨਣੀ 'ਚ ਹੁਣ ਮੂੰਹ ਵੇਖਾਂ, ਉਹ ਖਲੋਣ ਜੋਗਾ ਹੈ ਹੀ ਨਹੀਂ। ਤੇ ਬੀਬੀ ਵਿਚਾਰੀ। ਅੱਛਾ, ਜੇ ਤੇ ਵਰਤ ਰੱਖਣ ਨਾਲ ਲੰਬੀਆਂ ਉਮਰਾਂ ਹੋਣ ਤੇ ਜਿਨ੍ਹਾਂ ਨੂੰ ਰੋਟੀ ਮਿਲਦੀ ਨਹੀਂ, ਅਜੇ ਵੀ ਭਾਰਤ ਵਿੱਚ ਕੁਝ ਇਲਾਕੇ ਐਸੇ ਹੈਗੇ ਨੇ ਜਿੱਥੇ ਸੱਚੀ ਰੋਟੀ ਨਹੀਂ ਨਸੀਬ। ਜਿਨ੍ਹਾਂ ਨੂੰ ਰੋਟੀ ਵੈਸੇ ਨਹੀਂ ਮਿਲੀ, ਉਹਨਾਂ ਦੇ ਪਤੀ ਤੇ ਦੁਨੀਆ ਤੋਂ ਜਾਣ ਹੀ ਨਾ ਕਦੀ। ਕਦੀ ਸੋਚਿਆ? ਪਰ ਸਾਹਿਬ ਨੇ ਬਾਣੀ 'ਚ ਲਿਖ ਦਿੱਤਾ, ਕਹਿੰਦੇ ਵਰਤ ਨਾ ਰਹੋ ਨਾ ਮੈਂ ਰਮਦਾਨਾ। ਰਮਦਾਨ ਦਾ ਅਰਥ ਹੈ ਰਮਜ਼ਾਨ ਦੇ ਮਹੀਨੇ 'ਚ ਮੁਸਲਮਾਨ ਭਰਾ ਰੋਜ਼ੇ ਰੱਖਦੇ ਆ। ਇਹ ਨਹੀਂ ਵੀ ਇੱਕ ਧਿਰ ਨੂੰ ਆਖਿਆ, ਕਹਿੰਦੇ ਨਾ ਤੇ ਅਸੀਂ ਵਰਤ ਰੱਖਦੇ ਹਾਂ, ਨਾ ਅਸੀਂ ਰਮਜ਼ਾਨ ਦੇ ਮਹੀਨੇ 'ਚ ਰੋਜ਼ੇ ਰੱਖਦੇ ਹਾਂ। ਵਰਤ ਨਾ ਰਹੋ ਨਾ ਮੈਂ ਰਮਦਾਨਾ, ਤਿਸ ਸੇਵੀ ਜੋ ਰੱਖੇ ਨਿਦਾਨਾ। ਇਹ ਜਦੋਂ ਦੱਦੇ ਨਾਲ ਆਏਗਾ ਨਾ, ਇਹਦਾ ਅਰਥ ਹੋਏਗਾ ਅਖੀਰ, ਆਖਰ। ਜਦੋਂ ਧੱਦੇ ਨਾਲ ਆਏਗਾ ਉਹਦਾ ਅਰਥ ਹੋਏਗਾ ਖਜ਼ਾਨਾ, ਨਿਧਾਨ ਤੇ ਨਿਦਾਨਾ। ਆਹ ਚੇਤਾ ਰੱਖਣਾ ਉਚਾਰਨ ਕਰਨ ਵਕਤ।
ਜਦੋਂ ਵੀ ਗੁਰੂ ਗ੍ਰੰਥ ਸਾਹਿਬ ਧੱਦੇ ਨਾਲ ਆਏਗਾ, ਉਹਦਾ ਅਰਥ ਹੋਏਗਾ ਖਜ਼ਾਨਾ। ਜਦੋਂ ਦੱਦੇ ਨਾਲ ਆਏਗਾ, ਉਹਦਾ ਅਰਥ ਹੋਏਗਾ ਅਖੀਰ, ਆਖਰ। ਤਿਸ ਸੇਵੀ, ਮੈਂ ਉਸ ਮਾਲਕ ਨੂੰ ਸੇਵਦਾ ਹਾਂ ਜੋ ਰੱਖੈ ਨਿਦਾਨਾ, ਅਖੀਰ ਜਿਹੜਾ ਮੈਨੂੰ ਜ਼ਿੰਦਗੀ ਜਿਉਂਦਾ। ਲਓ, ਇਹਨੂੰ ਹੋਰ ਸੌਖੇ ਸ਼ਬਦਾਂ ਸਮਝੋ। ਮੈਂ ਉਸ ਮਾਲਕ ਦਾ ਉਪਾਸ਼ਕ ਹਾਂ ਜਿਹੜਾ ਮੈਨੂੰ ਹਵਾ ਦੇ ਰਿਹਾ ਹੈ, ਜਿਹੜਾ ਮੈਨੂੰ ਪਾਣੀ ਦੇ ਰਿਹਾ ਹੈ, ਜਿਹੜਾ ਮੇਰੇ ਸਰੀਰ ਨੂੰ ਚਲਾ ਰਿਹਾ ਹੈ, ਜਿਹੜਾ ਮੇਰੀ ਜ਼ਿੰਦਗੀ ਜਿਊਣ ਵਾਸਤੇ ਆ ਸੋਹਣੀ ਜਿਹੀ ਧਰਤੀ ਦਿੱਤੀ ਹੈ। ਮੈਂ ਉਸ ਪਰਿਪੂਰਨ ਪਰਮਾਤਮਾ ਦਾ ਉਪਾਸ਼ਕ ਹਾਂ, ਮੈਂ ਕਿਸੇ ਹੋਰ ਦਾ ਉਪਾਸ਼ਕ ਨਹੀਂ ਹਾਂ। ਰਾਹ ਵਿਖਾਤਾ ਨਾ ਸਿੱਧਾ। ਤਿਸ ਸੇਵੀ ਜੋ ਰਖੈ ਨਿਦਾਨਾ, ਏਕ ਗੁਸਾਈ, ਸਾਰੇ ਪੜ੍ਹਿਓ, ਏਕ ਗੁਸਾਈ ਅੱਲਾਹ ਮੇਰਾ। ਏਕ ਗੁਸਾਈ, ਜਿਸ ਨੂੰ ਹਿੰਦੂ ਵੀਰ ਗੁਸਾਈ ਕਹਿੰਦੇ ਆ, ਮੁਸਲਮਾਨ ਵੀਰ ਅੱਲਾਹ ਕਹਿੰਦੇ ਆ, ਮੇਰਾ ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਹੈ। ਤੁਸੀਂ ਨਾਂ ਵੱਖਰੇ ਵੱਖਰੇ ਰੱਖ ਲਓ। ਹੋਰ ਸੌਖਾ ਸਮਝੋ, ਐਦਾਂ ਗਲਾਸ ਪਾਣੀ ਦਾ ਭਰਿਆ ਪਿਆ ਹੈ, ਇੱਕ ਆਂਦਾ ਹੈ ਜਲ ਹੈ, ਦੂਜਾ ਕਹਿੰਦਾ ਪਾਣੀ ਹੈ, ਤੀਜਾ ਕਹਿੰਦਾ ਵਾਟਰ ਹੈ, ਚੌਥਾ ਕਹਿੰਦਾ ਤੋਇੰਗ ਹੈ। ਹੁਣ ਜਿੰਨੀਆਂ ਵੀ ਦੁਨੀਆ ਦੀ ਲੈਂਗੁਏਜ ਹੈ, ਭਾਸ਼ਾਵਾਂ ਨੇ, ਉਹਨਾਂ ਵਿੱਚ ਪਾਣੀ ਦੇ ਵੱਖਰੇ ਵੱਖਰੇ ਨਾਮ ਨੇ। ਪੁਰਾਣਾ ਇੱਕ ਬਜ਼ੁਰਗ ਆ ਗਿਆ ਲਾਗੇ, ਆਂਦਾ, ਕਾਕਾ ਕੀ ਗੱਲ ਹੈ? ਕਹਿੰਦਾ, ਪਾਪਾ ਜੀ, ਬਾਪੂ ਜੀ, ਅਸੀਂ ਲੜ ਰਹੇ ਹਾਂ। ਇਹ ਕਹਿੰਦਾ ਪਾਣੀ ਹੈ, ਮੈਂ ਕਹਿੰਦਾ ਜਲ ਵਾਂ, ਆ ਦੂਜਾ ਕਹਿੰਦਾ ਵਾਟਰ ਹੈ। ਬਾਪੂ ਹੱਸ ਕੇ ਆਂਦਾ, ਪੁੱਤਰੋ, ਚੁੱਪ ਕਰਕੇ ਇਹਨੂੰ ਪੀ ਲਓ, ਜਿਹੜਾ ਮਰਜ਼ੀ ਨਾਂ ਰੱਖ ਲਓ, ਇਹਨੇ ਅੰਦਰ ਜਾ ਕੇ ਸਾਰਿਆਂ ਦੇ ਕੰਮ ਇੱਕੋ ਜਿਹਾ ਹੀ ਕਰਨਾ। ਇਹਨੂੰ ਪੀ ਲਓ ਬਸ, ਨਾਵਾਂ ਪਿੱਛੇ ਨਾ ਲੜੋ। ਇੱਥੇ ਨਾਵਾਂ ਪਿੱਛੇ ਵੀ ਲੜਾਈ ਹੋਈ, ਹਿਸਟਰੀ ਪੜ੍ਹ ਕੇ ਵੇਖਿਓ, ਇੱਥੇ ਨਾਵਾਂ ਪਿੱਛੇ ਵੀ ਲੜਾਈ ਹੋਈ। ਕਿਸੇ ਨੇ ਆਖਿਆ ਅੱਲਾ ਕਹੇਗਾ, ਖੁਦਾ ਕਹੇਗਾ ਤੇ ਛੁਟਕਾਰਾ ਹੋਣਾ ਹੈ। ਭਗਤ ਨਾਮਦੇਵ ਜੀ ਨੂੰ ਪੜ੍ਹੋ ਬਾਣੀ, ਛੋੜ ਰਾਮ ਕੀ ਨਾ ਭਜੇ ਖੁਦਾਏ, ਛੋੜ ਰਾਮ ਕੀ ਨਾ, ਤੂੰ ਰਾਮ ਕਹਿਣਾ ਛੱਡ ਦੇ, ਖੁਦਾ ਖੁਦਾ ਕਹਿਣਾ ਛੱਡ ਦੇ। ਤੇ ਮਾਂ ਨੂੰ ਹੱਸ ਕੇ ਭਗਤ ਨਾਮਦੇਵ ਜੀ ਕਹਿੰਦੇ, ਮਾਂ ਮੈਨੂੰ ਪਤਾ ਖੁਦਾ ਤੇ ਰਾਮ ਵਿੱਚ ਫਰਕ ਕੋਈ ਨਹੀਂ ਹੈ, ਆਪਣੀ ਮਰਜ਼ੀ ਨਾਲ ਭਾਵੇਂ 50 ਵਾਰ ਕਵਾਂ, ਪਰ ਇਹਨਾਂ ਦੇ ਕਹਿਣ ਤੇ, ਬੋਲੋ ਜੀ, ਇਮਾਨਦਾਰੀ ਨਾਲ ਸੋਚਿਓ, ਤੁਸੀਂ ਆਪਣੇ ਬੱਚੇ ਨੂੰ ਪਿਆਰ ਨਾਲ ਪਲੋਸ ਕੇ ਜੋ ਮਰਜ਼ੀ ਖਵਾ ਲਓ, ਧੱਕੇ ਨਾਲ ਆਪਣੇ ਬੱਚੇ ਨੂੰ ਖਵਾ ਸਕਦੇ ਜੀ ਕੋਈ? ਬੋਲ ਕੇ ਦੱਸਿਓ ਜੀ। ਐ ਸਮੇਂ ਭਲਾ ਅਜੇ 96 95 ਤੋਂ ਪਹਿਲਾਂ ਤੇ ਖਵਾ ਲੈਂਦੇ ਸੀ। ਜੇ ਮਾਂ ਨੇ ਨਾ ਕੋਈ ਕਹਿਣਾ, ਤਾਏ ਨੇ ਪਰੈਣੀ ਫੜ ਲੈਣੀ, ਜਦੋਂ ਵਗਾਤੀ ਗਿੱਟਿਆਂ 'ਚ ਮਾਰਨੀ ਤੇ ਜਿਹੜੀ ਚੀਜ਼ ਨਹੀਂ ਖਾਣੀ ਉਹ ਵੀ ਖਾ ਲੈਣੀ, ਕਹਿਣਾ ਮੈਂ ਖਾ ਲੂੰ, ਮੈਨੂੰ ਕੁਛ ਨਹੀਂ ਹੋਇਆ। ਹੁਣ ਨਹੀਂ, ਜਿਹੜੀ ਪਹਿਲੀ ਪੀੜ੍ਹੀ ਹੈ, ਟੀਚਰ ਸਾਡੇ ਗੁਪਤਾ ਟੀਚਰ ਹੁੰਦਾ ਸੀ ਇੱਕ ਹਿੰਦੂ, ਉਹ ਇੱਦਾਂ ਚੁੰਡੀ ਭਰਦਾ ਹੁੰਦਾ ਸੀ, ਇੱਕ ਹਫ਼ਤਾ ਉਹ ਨਿਸ਼ਾਨ ਨਹੀਂ ਸੀ ਜਾਂਦਾ। ਅੱਜ ਨਹੀਂ ਇੱਦਾਂ ਕਰ ਸਕਦੇ ਤੁਸੀਂ, ਯੁੱਗ ਬਦਲ ਗਿਆ ਨਾ। ਅੱਜ ਤੇ ਜੇ ਕੋਈ ਟੀਚਰ ਬੱਚੇ ਨੂੰ ਟੋਕ ਵੀ ਦੇਵੇ ਨਾ, ਜਾਣ ਲੱਗਿਆ ਉਹਨੂੰ ਸੌਰੀ ਕਹਿਣਾ ਪੈਂਦਾ ਹੈ। ਸਾਡੇ ਲੁਧਿਆਣੇ ਹੋਇਆ, ਸਿਰਫ ਬੱਚੇ ਨੂੰ ਇੰਨਾ ਕਹਿ ਦਿੱਤਾ ਸੀ ਕਿ ਬੱਚਾ, ਬੇਟਾ ਤੇਰੀ ਪੈਂਟ ਗਿੱਟਿਆਂ ਤੋਂ ਉੱਚੀ ਹੈ, ਵੀ ਤੇਰੀ ਵਰਦੀ ਦੇ ਹਿਸਾਬ ਨਾਲ ਮੈਚ ਨਹੀਂ ਕਰਦੀ, ਜਿਵੇਂ ਅੱਜ ਕੱਲ੍ਹ ਰਿਵਾਜ ਹੁੰਦਾ। ਬੱਚੇ ਨੇ ਆਪਣੀ ਬੇਇੱਜ਼ਤੀ ਮਹਿਸੂਸ ਕੀਤੀ, ਘਰ ਗਿਆ, ਨਾ ਮਾਂ ਨਾਲ ਗੱਲ ਕੀਤੀ, ਰੱਸਾ ਲੈ ਕੇ ਪੱਖੇ ਦੇ ਨਾਲ ਬੰਨ੍ਹ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਬਾਅਦ ਦੇ ਵਿੱਚ ਸਕੂਲ ਦੇ ਉੱਤੇ ਪਰਚਾ ਹੋਇਆ, ਘੇਰਾ ਪਿਆ। ਇੱਕ ਨਹੀਂ, ਇੱਦਾਂ ਹੀ ਅਸੀਂ ਉੜੀਸਾ ਗਏ, ਜਬਲਪੁਰ। ਸਾਨੂੰ ਉਹ ਭੈਣ ਟੀਚਰ ਸੀ, ਉਹ ਕਹਿੰਦੀ, ਵੀਰ ਜੀ ਅੱਜ ਜ਼ਮਾਨਾ ਬਦਲ ਗਿਆ ਹੈ, ਅੱਜ ਜੇ ਕਿਤੇ ਬੱਚੇ ਨੂੰ ਅਸੀਂ ਕੁਝ ਕਹਿ ਵੀ ਦਈਏ ਨਾ, ਜਾਣ ਲੱਗਿਆਂ ਬੱਚੇ ਨੂੰ ਪਿਆਰ ਨਾਲ ਸੌਰੀ ਕਹਿਣਾ ਪੈਂਦਾ ਕਿ ਪੁੱਤ ਇਹ ਗੱਲ ਅੰਦਰ ਨਾ ਲੈ ਕੇ ਜਾਈਂ। ਪੁਰਾਣਾ ਜ਼ਮਾਨਾ ਹੋਰ ਸੀ, ਉਦੋਂ ਤੇ ਬਾਪੂ ਵੀ ਝਿੜਕ ਲੈਂਦਾ ਸੀ, ਤਾਇਆ ਵੀ ਝਿੜਕ ਲੈਂਦਾ ਸੀ, ਚਾਚਾ ਵੀ ਝਿੜਕ ਲੈਂਦਾ ਸੀ, ਤੇ ਦਾਦਾ ਬੈਠਾ ਉਹ ਵੀ ਪਿੱਛੋਂ ਕੋਈ ਨਾ ਕੋਈ ਗੱਲ, ਕੁਵਾਰਾ ਵੀ ਝਿੜਕ ਲੈਂਦਾ ਸੀ। ਜਦੋਂ ਵਿਆਹ ਜਾਂਦਾ ਸੀ, ਵਿਆਹ ਤੋਂ ਬਾਅਦ ਬੱਚੇ ਵੀ ਹੋ ਗਏ, ਫੇਰ ਵੀ ਬੇਬੇ ਨੂੰ ਪੁੱਛ ਕੇ ਕਰਨਾ, ਇੱਦਾਂ ਕਰ ਲਈਏ, ਆਹ ਕੰਮ ਆਉਣ ਜਾਣਾ, ਤੇ ਬਾਪੂ ਨੇ ਉਹ ਪਿਆ, ਉਹ ਵਧੀਆ ਕੰਮ, ਉਹ ਜ਼ਮਾਨਾ ਵਧੀਆ ਸੀ। ਹੁਣ ਜਿਹੜੀ ਵਿਚਕਾਰਲਾ ਮੇਲ ਆ ਨਾ, ਉਹ ਇੱਕ ਦਿਨ ਮੈਨੂੰ ਇੱਕ ਵੀਰ ਪੰਜਾਬ ਮਿਲਿਆ, ਕਹਿੰਦਾ ਭਾਈ ਸਾਹਿਬ ਪਹਿਲਾਂ ਦਾਦੇ ਪੜਦਾਦੇ ਤਾਇਆਂ ਕੋਲੋਂ ਝਿੜਕਾਂ ਖਾਧੀਆਂ, ਅਸੀਂ ਸੋਚਿਆ ਜਵਾਕਾਂ ਕੋਲੋਂ ਬਦਲਾ ਲਵਾਂਗੇ, ਕਹਿੰਦਾ ਆਪ ਉਹ ਮਰ ਗਏ ਆ, ਹੁਣ ਫੇਰ ਨੁੱਕਰੇ ਜਿਹੇ ਲਾ ਕੇ ਸੋਫੇ 'ਤੇ ਬੈਠੇ ਹੁੰਦੇ ਆ। ਆਂਦਾ ਪੁੱਤ ਘੱਟ ਬੋਲਦਾ ਪੋਤਰਾ, ਉੱਚੀ ਬੋਲੋ ਜੀ। ਭੈਣੋ, ਇਹ ਥੋੜ੍ਹਾ ਜਿਹਾ ਸਮਾਂ ਬੱਚਿਆਂ ਨੂੰ ਦੇਣ ਦੀ ਲੋੜ ਹੈ। ਅੱਜ ਵੀ ਐਸੇ ਹੈ, ਐਸਾ ਨਾ ਮੰਨੋ, ਅਜੇ ਵੀ ਮੈਂ ਆਪਣੀ ਜ਼ਿੰਦਗੀ 'ਚ ਐਸੀ ਪੀੜ੍ਹੀ ਵੇਖੀ ਹੈ ਜਿਹੜੇ ਅਜੇ ਵੀ ਕੁਝ ਪੋਤਰੇ ਦਾਦੇ ਨਾਲ ਸਨੇਹ ਕਰਦੇ ਆ, ਦੋਹਤੇ ਦੋਹਤੀਆਂ ਨਾਨੇ ਨਾਲ ਸਨੇਹ ਕਰਦੇ ਆ, ਪਰ ਪਤਾ ਕਿਹੜੇ? ਜਿਨ੍ਹਾਂ ਨੇ ਵਕਤ ਦਿੱਤਾ ਹੈ, ਜਿਨ੍ਹਾਂ ਨੇ ਟਾਈਮ ਦਿੱਤਾ ਹੈ, ਜਿਨ੍ਹਾਂ ਨੇ ਮਹੱਤਤਾ ਜਾਣੀ ਆ ਵੀ ਇਕੱਲਾ ਪੈਸਾ ਸਭ ਕੁਝ ਨਹੀਂ ਹੈ। ਨੋ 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 ਨੋ, ਇਹ ਤਾਂ ਖੇਡ ਹੈ ਪਿਆਰਿਓ, ਇੱਥੇ ਰਹਿ ਜਾਣਾ ਸਾਰਾ ਕੁਝ। ਮਿਲੀਅਨ ਡਾਲਰਾਂ ਦੇ ਮਾਲਕ ਵੀ ਮੈਂ ਰੋਂਦੇ ਵੇਖੇ ਭੁੱਬਾਂ ਮਾਰ ਕੇ। ਤੁਹਾਡੀ ਕਮਾਈ ਹੈ, ਤੁਸੀਂ ਜਦੋਂ ਬੈਠੇ ਹੋ ਤੁਹਾਡੇ ਲਾਗੇ ਚਾਰ ਜੀਅ ਬੈਠੇ ਹੋਣ, ਕੋਈ ਗੱਲਾਂ ਬਾਤਾਂ ਕਰੋ, ਪਰਿਵਾਰ 'ਚ ਤਾਂ ਦੁੱਖ ਸੁੱਖ ਪੁੱਛੋ। ਆ ਮੋਬਾਇਲ ਜਦੋਂ ਘਰ ਜਾਂਦੇ ਹੋ 10 ਮਿੰਟ ਆਪਣੀ ਬਾਡੀ ਤੋਂ ਪਰਾਂ ਕਰ ਦਿਓ। ਬੱਚਾ ਗੱਲ ਕਰਦਾ ਉਹਦੀ ਗੱਲ ਧਿਆਨ ਨਾਲ ਸੁਣੋ, ਧੀ ਗੱਲ ਕਰਦੀ ਉਹਦੇ ਨਾਲ ਧਿਆਨ ਨਾਲ ਗੱਲ ਕਰੋ। ਪਰਿਵਾਰ 'ਚ ਇਹਨਾਂ ਗੱਲਾਂ ਨੂੰ ਅੱਜ ਮੈਂ ਪਹਿਲਾਂ ਕਹਿ ਤਾ, ਇਹ ਚੀਜ਼ਾਂ ਚੰਗੀਆਂ ਸੀ, ਪਰ ਜੇ ਤੁਸੀਂ ਇਹਦੀ ਸਹੀ ਵਰਤੋਂ ਕਰੋ ਤਾਂ, ਜੇ ਗਲਤ ਵਰਤੋਂ ਕਰੋ ਇਹਦੇ ਵਰਗਾ ਜ਼ਹਿਰ ਕੋਈ ਨਹੀਂ।